ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਉਹ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਤੁਸੀਂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਸਾਡੇ ਵਾਲੇ ਡਿਜ਼ਾਈਨ ਤੁਸੀਂ YouTube ਤੋਂ ਇਲਾਵਾ insta ਤੇ ਦੇਖ ਸਕਦੇ ਹੋ। Sandhu Boutique Kotduna ਦੇ ਨਾਮ ਤੇ ਸਾਡੀ insta ID ਆ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਆ ਜਿਹੜਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਜਿਹੜਾ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਸਟਿਚਿੰਗ ਆ, ਫੈਬਰਿਕ ਆ, ਵਰਕ ਆ, ਕਿਸੇ ਵੀ ਤਰ੍ਹਾਂ ਦਾ ਤੁਸੀਂ ਆਪਣਾ ਹੈਵੀ ਤੋਂ ਹੈਵੀ ਸੂਟ ਤਿਆਰ ਕਰਵਾਉਣਾਗਾ, ਲਹਿੰਗਾ, ਸ਼ਰਾਰਾ, ਗਰਾਰਾ ਹੈਂਡ ਵਰਕ ਦੇ ਵਿੱਚ ਬ੍ਰਾਈਡਲ ਸੂਟ ਤਿਆਰ ਕਰਵਾਉਣਾਗਾ, ਹੈਵੀ ਤੋਂ ਹੈਵੀ ਮਤਲਬ ਤੁਸੀਂ ਹੈਂਡ ਵਰਕ ਦੇ ਵਿੱਚ ਜੋ ਜਿੱਦਾਂ ਦਾ ਵੀ ਤੁਸੀਂ ਚਾਹੋ ਆਪਣਾ ਸੂਟ ਉਵੇਂ ਦਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਡਿਜ਼ਾਈਨਿੰਗ ਤੁਸੀਂ ਸਾਡੇ ਵਾਲੇ ਵੀ ਦੇਖ ਸਕਦੇ ਹੋ ਤੇ ਆਪਣੇ ਵਾਲੇ ਵੀ ਤੁਸੀਂ ਆਪਣੀ ਖੁਦ ਦੀ ਡਿਜ਼ਾਈਨਿੰਗ ਵੀ ਤੁਸੀਂ ਨਾ ਦਿਖਾ ਕੇ ਸਾਨੂੰ ਆਪਣਾ ਸੇਮ ਉਦਾਂ ਦੀ ਕਾਪੀ ਕਰਵਾ ਕੇ ਲੈ ਸਕਦੇ ਹੋ ਵਰਕ ਦੀ। ਤੇ ਸਾਨੂੰ ਜਿਹੜਾ ਤੁਸੀਂ ਹੈਗਾ ਇੰਸਟਾ ਤੇ ਸਾਡੇ ਕਾਫੀ ਸਾਰੇ ਡਿਜ਼ਾਈਨ ਨੇ ਜਿਹੜੇ ਅਪਲੋਡ ਕੀਤੇ ਹੋਏ ਨੇ, ਲਹਿੰਗੇ ਵਗੈਰਾ ਵੀ ਜੋ ਅਸੀਂ ਬ੍ਰਾਈਡਲ ਲਹਿੰਗਾ ਜਾਂ ਬ੍ਰਾਈਡਲ ਸੂਟ ਵਗੈਰਾ ਅਸੀਂ ਤਿਆਰ ਕਰਵਾਏ ਹੋਏ ਨੇ, ਸਾਰਿਆਂ ਦੇ ਵੀਡੀਓ ਸਾਡੇ ਉੱਥੇ ਅਪਲੋਡ ਨੇ। ਤੁਸੀਂ ਉੱਥੋਂ ਡਿਜ਼ਾਈਨ ਜਿਹੜੇ ਸਾਡੇ ਚੈੱਕ ਕਰਕੇ ਤੁਸੀਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਵਿਦ ਸਟਿਚਿੰਗ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਜਿਹੜਾ ਤੁਸੀਂ ਫੈਬਰਿਕ ਚਾਹੋ ਉਸੇ ਫੈਬਰਿਕ ਦੇ ਵਿੱਚ ਆਪਣੇ ਸਾਰੇ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਦਿਖਾਉਣੇ ਆਪਣੇ ਅੱਜ ਵਾਲੇ ਜੋ ਸੂਟ ਅਸੀਂ ਤਿਆਰ ਕਰਵਾਏ ਨੇਗੇ, ਬਹੁਤ ਸੋਹਣੇ ਆਪਾਂ ਵਰਕ ਦੇ ਨਾਲ ਰੈਡੀ ਕਰਵਾਏ ਹੋਏ ਨੇ ਸਾਰੇ ਸੂਟ ਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਨੇ ਇਹ ਤਿਆਰ ਕਰਵਾਇਆ, ਆਪਾਂ ਨੇ ਸ਼ਾਲ ਕਰਵਾਇਆ, ਵੈਲਵਟ ਦਾ ਸ਼ਾਲ ਹੈਗਾ। ਮੈਂ ਤੁਹਾਨੂੰ ਡਿਜ਼ਾਈਨ ਦਿਖਾਉਣੇ, ਸਾਰਾ ਮਸ਼ੀਨ ਵਰਕ 'ਚ ਹੀ ਤਿਆਰ ਹੋਇਆ, ਬਹੁਤ ਸੋਹਣੀ ਚੀਜ਼ ਬਣ ਕੇ ਤਿਆਰ ਆ ਇਹ ਆਪਣੀ। ਐਦਾਂ ਦੇਖੋ, ਵਾਈਟ ਕਲਰ ਦਾ ਸੈਂਟਰ ਦੇ ਵਿੱਚੋਂ ਆ ਗਿਆ ਇਹ, ਵਾਈਟ ਆਪਣੇ ਸੈਂਟਰ ਰੱਖਿਆ ਤੇ ਆ ਜਿਹੜਾ ਇਹਦੇ ਪੱਲੇ ਨੇਗੇ ਦੋਨੇ ਸ਼ਾਲ ਦੇ, ਇਹ ਆਪਾਂ ਨੇ ਰੱਖੇ ਨੇ ਮਹਿੰਦੀ ਕਲਰ ਦੇ। ਸਾਰਾ ਦੇਖੋ ਮਸ਼ੀਨ ਵਰਕ ਨਾਲ ਤਿਆਰ ਹੈਗਾ ਇਹ ਤੇ ਹੈਗਾ ਸਾਰਾ ਫੁਲਕਾਰੀ ਵਰਕ ਹੈਗਾ, ਸਾਰਾ ਫੁਲਕਾਰੀ ਨਾਲ ਦੇਖੋ ਇਹ ਸ਼ਾਲ ਤਿਆਰ ਹੋਇਆ ਵੈਲਵਟ ਦਾ ਆਪਣਾ। ਇੱਧਰ ਦੋਨਾਂ ਪੱਲਿਆਂ ਦੇ ਉੱਪਰ ਆਪਾਂ ਨੇ ਪੈਚ ਲਾਇਆ ਮਹਿੰਦੀ ਕਲਰ ਦਾ। ਸਾਰਾ ਜਿਹੜਾ ਸ਼ਾਲ ਹੈਗਾ ਉਹ ਵਾਈਟ ਕਲਰ ਦਾ। ਐਦਾਂ ਸਾਰਾ ਇਹ ਆਪਣਾ ਦੇਖੋ ਡਿਜ਼ਾਈਨ ਹੈਗਾ, ਸਾਰਾ ਆਪਣਾ ਇਹ ਫੁਲਕਾਰੀ ਦਾ ਡਿਜ਼ਾਈਨ ਆ। ਤੁਸੀਂ ਐਦਾਂ ਦੇ ਸ਼ਾਲ ਵੈਲਵਟ ਦੇ ਇੱਕ ਕਲਰ ਦਾ ਕਰਵਾਉਣਾ, ਇੱਕ ਦਾ ਵੀ ਕਰਵਾ ਸਕਦੇ ਹੋ। ਆਪਣੀ ਕੋਈ ਸ਼ਰਟ ਐਦਾਂ ਤਿਆਰ ਕਰਵਾਉਣੀ ਆ ਹਨਾ ਫੁਲਕਾਰੀ ਦੇ ਵਿੱਚ, ਤਾਂ ਐਦਾਂ ਕਰਵਾ ਸਕਦੇ ਹੋ ਤੁਸੀਂ। ਇਹਦੇ ਦੋਨੇ ਸਾਈਡਾਂ ਐਦਾਂ ਪੈਚ ਲੱਗੇ ਹੋਏ ਨੇ ਦੇਖੋ। ਤੇ ਆਪਾਂ ਇਹਨੂੰ ਫਿਨਿਸ਼ਿੰਗ ਅਜੇ ਦੇਣ ਵਾਲੀ ਰਹਿੰਦੀ ਹੈ, ਫਿਨਿਸ਼ਿੰਗ ਦੇ ਕੇ ਤਾਂ ਬਹੁਤ ਵਧੀਆ ਲੁੱਕ ਹੋ ਜਾਂਦੀ ਹੈ ਨਾ, ਵਧੀਆ ਲੱਗਣ ਲੱਗ ਜਾਂਦਾ ਹੈਗਾ। ਦੇਖੋ, ਇਹ ਆਪਣਾ ਵੈਲਵਟ ਦਾ ਸ਼ਾਲ ਆ। ਤੁਸੀਂ ਵੈਲਵਟ 'ਚ ਵੀ ਕਰਵਾ ਸਕਦੇ ਹੋਗੇ, ਤੁਸੀਂ ਆਪਣਾ ਕਿਸੇ ਹੋਰ ਪਸ਼ਮੀਨਾ ਵਗੈਰਾ 'ਚ ਕਰਵਾਉਣਾ ਐਦਾਂ ਦੀ ਚੀਜ਼ ਤਿਆਰ, ਉੱਦਾਂ ਵੀ ਕਰਵਾ ਸਕਦੇ ਹੋ। ਸ਼ਰਟ ਤਿਆਰ ਕਰਵਾਉਣੀ ਆ, ਨਾਲ ਇਹਦੇ ਕੋਈ ਲਹਿੰਗਾ ਕਰਾਉਣਾ, ਸਲਵਾਰ ਤੇ ਐਦਾਂ ਵਰਕ ਕਰਵਾਉਣਾ ਗਾ ਹਨਾ, ਮਤਲਬ ਤੁਹਾਡੇ ਕੋਲ ਡਿਜ਼ਾਈਨ ਆ ਗਿਆ ਦੇਖਣ ਦੇ ਲਈ, ਐਦਾਂ ਦੀ ਚੀਜ਼ਾਂ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਆਪਾਂ ਦੇਖੋ ਆਹ ਜਾਗੋ ਲਈ ਲਹਿੰਗਾ ਤੇ ਫੁਲਕਾਰੀ ਦੀ ਸ਼ਰਟ ਤਿਆਰ ਕਰਵਾਈ ਹੈਗੀ। ਦੇਖੋ ਐਦਾਂ ਇਹ ਵਾਲੀ ਫੁਲਕਾਰੀ ਦੀ ਸ਼ਰਟ ਹੈਗੀ, ਐਦਾਂ ਬਾਗ ਦੀ ਮਤਲਬ ਸ਼ਰਟ ਹੈਗੀ, ਬਾਗ ਕਹਿ ਲਓ, ਫੁਲਕਾਰੀ ਕਹਿ ਲਓ ਹਨਾ। ਐਦਾਂ ਫੁਲਕਾਰੀ ਦੀ ਸ਼ਰਟ ਹੈਗੀ ਸਾਰੀ ਤੇ ਨਾਲ ਇਹਦੇ ਆਪਾਂ ਨੇ ਘੱਗਰਾ ਤਿਆਰ ਕਰਵਾਇਆ ਹੈਗਾ। ਦੇਖੋ ਵਾਈਟ ਕਲਰ ਦਾ ਘੱਗਰਾ ਹੈਗਾ ਤੇ ਐਦਾਂ ਦੇਖੋ ਇਹਦੇ ਨੀਚੇ ਦੇਖੋ ਉਵੇਂ ਫੁਲਕਾਰੀ ਦਾ ਪੈਚ ਲੱਗਿਆ ਹੋਇਆ ਹੈਗਾ ਘੱਗਰੇ ਦੇ। ਘੱਗਰੇ ਦੇ ਇਹਦਾ ਪੈਚ ਲੱਗਿਆ ਹੋਇਆ ਤੇ ਨਾਲ ਫੁਲਕਾਰੀ ਦੀ ਸ਼ਰਟ ਆ, ਵਾਈਟ ਕਲਰ ਦਾ ਦੁਪੱਟਾ ਹੈਗਾ ਨਾਲ ਤੇ ਐਦਾਂ ਮੋਤੀਆਂ ਵਾਲੀ ਗੁੱਟ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਇਹਦੇ ਵਿੱਚ ਤੁਹਾਨੂੰ ਕਲਰ ਵਗੈਰਾ ਵੀ ਮਿਲ ਜਾਣਗੇ ਹਨਾ, ਤੁਸੀਂ ਆਪਣੇ ਕਲਰ ਹੋਰ ਵੀ ਲੈ ਸਕਦੇ ਹੋਗੇ ਨਾਲ, ਜਿਵੇਂ ਯੈਲੋ ਕਲਰ ਵਗੈਰਾ ਜਾਂ ਕੋਈ ਹੋਰ ਹਨਾ ਕਲਰ ਵੀ ਤਾਂ ਸਾਡੇ ਤੋਂ ਫੋਟੋਆਂ ਪਵਾ ਸਕਦੇ ਹੋਗੇ। ਐਦਾਂ ਫੁਲਕਾਰੀ ਦੇ ਤੇ ਇਹ ਹੈਂਡਮੇਡ ਹੈਗਾ, ਇਹ ਕੋਈ ਐਦਾਂ ਮਸ਼ੀਨ ਦਾ ਵਰਕ ਨਹੀਂ ਹੈਗਾ, ਸਾਰਾ ਹੈਂਡ ਦਾ ਹੈਗਾ, ਹੈਂਡਮੇਡ ਹੈਗਾ ਆਪਣਾ ਸਾਰਾ ਬਾਗ ਮਿਲੂਗਾ, ਮਸ਼ੀਨ ਵਾਲਾ ਵਰਕ ਨਹੀਂ ਮਿਲਣਾ ਹੈਗਾ। ਤੇ ਐਦਾਂ ਤੁਸੀਂ ਹਨਾ ਇਹ ਕਿਸੇ ਵੀ ਕਲਰ ਦੇ ਵਿੱਚ ਲੈ ਸਕਦੇ ਹੋਗੇ। ਇਹਦੇ ਨਾਲ ਘੱਗਰਾ ਗਾ ਤੇ ਇਹਦਾ ਸ਼ਰਟ ਹੈਗੀ ਤੇ ਨਾਲ ਦੁਪੱਟਾ ਹੈਗਾ ਪਿਓਰ ਚਨੂਨ ਦਾ। ਐਦਾਂ ਦੀ ਚੀਜ਼ ਤੁਸੀਂ ਜਾਗੋ ਲਈ ਆਪਣੀ ਰੈਡੀ ਕਰਵਾਉਣੀ ਹੈਗੀ ਤਾਂ ਕਰਵਾ ਕੇ ਐਦਾਂ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਆਪਾਂ ਨੇ ਇਹ ਤਿਆਰ ਕਰਵਾਇਆ, ਦੇਖੋ ਇਹ ਆਪਾਂ ਨੇ ਸ਼ਰਾਰਾ ਸੂਟ ਤਿਆਰ ਕਰਵਾਇਆ ਹੈਗਾ। ਸ਼ਰਾਰਾ ਸੂਟ ਆ, ਦੇਖੋ ਇਹਦੀ ਸ਼ਰਟ ਛੋਟੀ ਹੁੰਦੀ ਹੈ ਨਾ, ਤਾਂ ਕਰਕੇ ਆਪਾਂ ਦੇਖੋ ਇਹ ਜਿਹੜੀ ਸ਼ਰਟ ਆ ਆਪਣੀ ਛੋਟੀ ਹੈਗੀ। ਇੱਦਾਂ ਸ਼ਰਾਰਾ ਵੀ ਤੁਹਾਨੂੰ ਦਿਖਾਵਾਂਗੇ, ਸਾਰਾ ਆਪਾਂ ਵਰਕ ਦੇ ਨਾਲ ਤਿਆਰ ਕਰਵਾਇਆ। ਹੈਂਡ, ਮਸ਼ੀਨ, ਆਰੀ, ਸਾਰਾ ਤਿੰਨੋਂ ਤਰ੍ਹਾਂ ਦਾ ਵਰਕ ਇਹ ਤੇ ਹੋਇਆ ਹੋਇਆ ਹੈਗਾ, ਹੈਂਡ ਦਾ, ਆਰੀ ਦਾ ਤੇ ਮਸ਼ੀਨ ਦਾ। ਜਿਹੜੇ ਥ੍ਰੈਡ ਨੇਗੇ ਦੇਖੋ ਇਹ ਇਹਦੇ ਉੱਪਰ ਆਪਣੇ ਯੂਜ਼ ਹੋਏ ਹੋਏ ਨੇਗੇ। ਰਸਟ ਕਲਰ ਦਾ ਆਪਾਂ ਸੂਟ ਆ ਟੈਬੀ ਤੇ ਤਿਆਰ ਕਰਵਾਇਆ। ਇਹ ਜਿਹੜੀ ਫੈਬਰਿਕ ਹੈ ਇਹਦੀ ਟੈਬੀ ਸਿਲਕ ਦੀ ਹੈਗੀ ਤੇ ਇਹਦੇ ਆਪਣੇ ਗ੍ਰੀਨ ਕਲਰ, ਮੈਰੂਨ ਤੇ ਯੈਲੋ ਸ਼ੇਡ ਆ ਜਿਹੜੇ ਇਹ ਆਪਾਂ ਰੱਖੇ ਨੇਗੇ ਮੇਨ। ਤੇ ਬਾਕੀ ਸਾਰਾ ਦੇ ਵਿੱਚ ਹੈਂਡ ਦਾ ਵੀ ਸਾਰਾ ਟੱਚ ਹੈਗਾ ਦੇਖੋ ਦਿੱਤਾ ਹੋਇਆ, ਮਸ਼ੀਨ ਦਾ ਵੀ ਆ ਤੇ ਆਰੀ ਦਾ ਵੀ ਹੈਗਾ। ਤਿੰਨੇ ਵਰਕ ਇਹਦੇ ਕੀਤੇ ਹੋਏ ਨੇ ਦੇਖੋ ਆਪਾਂ ਨੇ। ਸ਼ਰਟ ਦੇ ਸੈਂਟਰ ਪੈਨਲ ਨੇ, ਐਦਾਂ ਦਾ ਘੇਰਾ ਆ ਗਿਆ ਤੇ ਬਾਜੂ ਦਾ ਵਰਕ ਦੇਖੋ ਪੂਰਾ ਹੈਵੀ ਹੈ ਇਹਦਾ, ਬਾਜੂ ਦਾ ਵਰਕ ਪੂਰਾ ਹੈਵੀ ਹੈ ਦੇਖੋ ਐਦਾਂ। ਤੇ ਇਹ ਤਿੰਨੇ ਤਰ੍ਹਾਂ ਦਾ ਵਰਕ ਆਪਾਂ ਨੇ ਜਿਹੜਾ ਇਹ ਤੇ ਕੀਤਾ ਹੋਇਆ ਸਾਰਾ। ਦੇਖੋ ਤੁਹਾਨੂੰ ਕੈਮਰਾ ਲਾ ਕੇ ਪਹਿਲਾਂ ਸ਼ਰਟ ਦਾ ਵਰਕ ਦਿਖਾ ਦਿੰਦੇ ਆ ਐਦਾਂ। ਦੇਖੋ ਸਾਰਾ ਇਹ ਸ਼ਰਟ ਦਾ ਵਰਕ ਆ ਗਿਆ ਐਦਾਂ, ਬਹੁਤ ਸੋਹਣਾ ਵਰਕ ਆ। ਤੁਸੀਂ ਇਹ ਸੂਟ ਦੇ ਉੱਪਰ ਵਰਕ ਕਰਵਾਉਣਾ ਹੋਵੇ ਤਾਂ ਉੱਦਾਂ ਵੀ ਕਰਵਾ ਸਕਦੇ ਹੋ ਆਪਣਾ ਹਨਾ। ਐਡੀ ਦੇ ਲਈ ਤੁਸੀਂ ਆਪਣਾ ਜੇ ਸੂਟ ਸਲਵਾਰ ਵਾਲਾ ਵਰਕ ਕਰਵਾਉਣਾ ਤਾਂ ਇਹ ਸ਼ਰਟ ਤੇ ਤੁਸੀਂ ਇੱਦਾਂ ਵਰਕ ਕਰਵਾ ਸਕਦੇ ਹੋ। ਇਹ ਤਾਂ ਆਪਣਾ ਸ਼ਰਟ ਦਾ ਵਰਕ ਸੀਗਾ ਤੇ ਨਾਲ ਦੇਖੋ ਇਹ ਆਪਾਂ ਸ਼ਰਾਰਾ ਰੈਡੀ ਕਰਵਾਇਆ, ਸ਼ਰਾਰੇ ਤੇ ਵੀ ਇਹਦੇ ਸਾਰੇ ਤੇ ਵਰਕ ਹੋਇਆ ਹੈਗਾ, ਬਹੁਤ ਹੈਵੀ ਆਪਣਾ ਸਾਰਾ ਦੇਖੋ ਤਿਆਰ ਹੋਇਆ ਹੈਗਾ ਇਹ। ਸ਼ਰਾਰੇ ਤੇ ਸਾਰੇ ਤੇ ਵਰਕ ਹੋਇਆ ਹੈਗਾ ਆਪਣਾ ਇੱਦਾਂ। ਇਹ ਦੇਖੋ ਸ਼ਰਾਰੇ ਦੇ ਮੂਹਰੀਆਂ ਤੇ ਵਰਕ, ਉੱਪਰ ਨੂੰ ਇਹਦੇ ਕਲੀਆਂ ਜਾਂਦੀਆਂ ਨੇ ਇੱਦਾਂ। ਸ਼ਰਾਰੇ ਤੇ ਕਾਫੀ ਹੈਵੀ ਵਰਕ ਆਪਣਾ ਸਾਰਾ ਆਪਣੇ ਰਸਟ ਕਲਰ ਦੇ ਉੱਪਰ ਤਿਆਰ ਕਰਵਾਇਆ। ਤੁਸੀਂ ਆਪਣਾ ਕੰਟਰਾਸਟ ਤੇ ਵੀ ਕਰਵਾ ਸਕਦੇ ਹੋ ਤੇ ਫੈਬਰਿਕ ਆਪਣੇ ਅਕੋਰਡਿੰਗ ਆਪਣੀ ਕੋਈ ਵੀ ਦੱਸ ਸਕਦੇ ਹੋ। ਦੇਖੋ ਕਿੰਨਾ ਸੋਹਣਾ ਆਪਣਾ ਤਿਆਰ ਹੋਇਆ, ਸ਼ਰਾਰੇ ਵਾਲਾ ਵਰਕ ਆ ਗਿਆ, ਇਧਰ ਆਪਣਾ ਸ਼ਰਟ ਦਾ ਵਰਕ ਆ ਗਿਆ ਸਾਰਾ। ਤੁਹਾਨੂੰ ਕੈਮਰਾ ਲਾ ਕੇ ਦੇਖੋ ਤਾਂ ਦਿਖਾ ਦਿੰਦੇ ਆਂਗੇ, ਸ਼ਰਟ ਦਾ ਵਰਕ, ਸ਼ਰਾਰੇ ਦਾ ਵਰਕ। ਤੇ ਇਹਦਾ ਦੁਪੱਟਾ ਵੀ ਆਪਾਂ ਨੇ ਪੂਰਾ ਹੈਵੀ ਰੈਡੀ ਕਰਵਾਇਆ ਹੈਗਾ। ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਹੈਗਾ ਆਪਾਂ ਨੇ ਉਹ ਤਿਆਰ ਕਰਵਾਇਆ ਹੈਗਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਤੇ ਦੁਪੱਟੇ ਦੇ ਫੋਰ ਸਾਈਡ ਵੀ ਵਰਕ ਆਊਗਾ ਇਹਦਾ।
ਦੇਖੋ ਦੁਪੱਟੇ ਦੇ ਇਹ ਆਪਾਂ ਜਾਗੋ ਵਾਲਾ ਸੂਟ ਤਿਆਰ ਕਰਵਾਇਆ ਹੈਗਾ। ਭੈਣ ਨੇ ਆਪਣੀ ਹਨਾ ਵੀਡੀਓ ਪਿਕ ਆਪਾਂ ਨੂੰ ਸੈਂਡ ਕੀਤੀ ਸੀ ਤੇ ਜਾਗੋ ਵਾਲਾ ਸੂਟ ਆਪਾਂ ਨੇ ਰੈਡੀ ਕਰਵਾਇਆ। ਦੇਖੋ ਇਹਦਾ ਇਹ ਵਾਲਾ ਆ ਗਿਆ ਫੋਰ ਸਾਈਡ ਵਰਕ ਦੁਪੱਟੇ ਦੇ, ਤੇ ਫਿਰ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ ਗੋਟੇ ਗੋਟੇ ਨਾਲ। ਕਾਫੀ ਸੋਹਣਾ ਦੇਖੋ ਆਪਣਾ ਬਣ ਕੇ ਤਿਆਰ ਹੋਇਆ ਹੈਗਾ। ਪਿਓਰ ਔਰਗੈਂਜਾ ਦਾ ਦੁਪੱਟਾ ਹੈਗਾ। ਫੈਬਰਿਕ ਤੁਸੀਂ ਆਪਣੀ ਦੱਸ ਸਕਦੇ ਹੋ ਤੇ ਵਰਕ ਵਿੱਚ ਉਹਦੇ ਕੱਟ ਕਰਵਾਉਣਾਗਾ, ਆਪਣੇ ਅਕੋਰਡਿੰਗ ਕੱਟ ਕਰ ਸਕਦੇ ਹੋ। ਦੁਪੱਟੇ ਦਾ ਵਰਕ ਕੱਟ ਕਰਵਾ ਸਕਦੇ ਹੋ, ਕੱਲੀ ਫਿਨਿਸ਼ਿੰਗ ਕਰਵਾ ਸਕਦੇ ਹੋ, ਕੱਲੀ ਸ਼ਰਟ ਵਾਲਾ ਵਰਕ ਲੈ ਸਕਦੇ ਹੋ ਆਪਣੇ ਸ਼ਰਾਰੇ ਤੇ। ਜੋ ਵੀ ਤੁਸੀਂ ਲਹਿੰਗਾ ਬਣਾਉਣਾਗਾ, ਉਹਦੇ ਕਲੀਆਂ ਨਾਲ, ਗੋਟਾ ਪੱਤੀ ਨਾਲ ਫਿਨਿਸ਼ਿੰਗ ਕਰਵਾ ਸਕਦੇ ਹੋ, ਦੁਪੱਟੇ ਤੇ ਗੋਟਾ ਪੱਤੀ ਦੀ ਫਿਨਿਸ਼ਿੰਗ ਕਰਵਾ ਸਕਦੇ ਹੋ ਨਾ। ਇਹੀ ਆਪਣਾ ਬੁਟੀਕ ਤੋਂ ਸੂਟ ਤਿਆਰ ਕਰਵਾਉਣ ਦਾ ਫਾਇਦਾ ਹੁੰਦਾ ਵੀ ਆਪਾਂ ਆਪਣੇ ਅਕੋਰਡਿੰਗ ਜੋ ਵੀ ਡਿਜ਼ਾਈਨ ਆਪਾਂ ਨੂੰ ਚੰਗਾ ਲੱਗੇ ਉਹ ਕਰਵਾ ਸਕਦੇ ਹਾਂ, ਜੋ ਵੀ ਆਪਾਂ ਨੂੰ ਨਹੀਂ ਵਧੀਆ ਲੱਗਦਾ ਉਹਨੂੰ ਆਪਾਂ ਕੱਟ ਕਰਵਾ ਕੇ ਆਪਣੇ ਅਕੋਰਡਿੰਗ ਆਪਾਂ ਫਿਨਿਸ਼ਿੰਗ ਦਵਾ ਸਕਦੇ ਹਾਂਗੇ। ਜਿਵੇਂ ਤੁਹਾਡੀ ਪਸੰਦ ਹੋਈ, ਤੁਹਾਡੀ ਆਪਣੀ ਚੁਆਇਸ ਹੋਈ ਫੈਬਰਿਕ ਦੀ, ਕਲਰ ਦੀ, ਉਸੇ ਅਕੋਰਡਿੰਗ ਆਪਣਾ ਸਾਰਾ ਸਾਨੂੰ ਡਿਟੇਲ ਸਾਨੂੰ WhatsApp ਤੇ ਭੇਜ ਕੇ ਆਪਣਾ ਜਿਹੜਾ ਜਾਗੋ ਵਾਲਾ ਜਾਂ ਮੈਰਿਜ ਫੰਕਸ਼ਨ ਦੇ ਲਈ ਕਿਸੇ ਦੇ ਲਈ ਆਪਣਾ ਤੁਸੀਂ ਤਿਆਰ ਕਰਵਾਉਣਾ ਸਲਵਾਰ ਸੂਟ, ਸ਼ਰਾਰਾ ਸੂਟ, ਗਰਾਰਾ ਸੂਟ ਤੇ ਆਪਣਾ ਲਹਿੰਗੇ ਦੇ ਨਾਲ ਹਨਾ, ਜਿਵੇਂ ਤੁਹਾਨੂੰ ਪਸੰਦ ਆ ਕਿਸੇ ਵੀ ਫੈਬਰਿਕ ਤੇ ਤਿਆਰ ਕਰਵਾ ਕੇ ਲੈ ਸਕਦੇ ਹੋ। ਅਨਾਰਕਲੀ ਤਿਆਰ ਕਰਵਾਈ ਹੈ। ਦੇਖੋ ਇਹ ਇਦਾਂ ਅਨਾਰਕਲੀ ਸੂਟ ਆਪਾਂ ਨੇ ਰੈਡੀ ਕਰਵਾਇਆ ਹੈਗਾ। ਕਾਫੀ ਸੋਹਣਾ ਆਪਣਾ ਖੂਬਸੂਰਤ ਆ। ਪਿਓਰ ਕਰੇਪ ਦੇ ਵਿੱਚ ਆਪਾਂ ਨੇ ਰੈਡੀ ਕਰਵਾਇਆ। ਫੈਬਰਿਕ ਆ ਜਿਹੜੀ ਪਿਓਰ ਕਰੇਪ ਦੀ ਹੈਗੀ ਤੇ ਸਾਰਾ ਆਪਾਂ ਹੈਂਡ ਵਰਕ ਦੇ ਵਿੱਚ ਅਨਾਰਕਲੀ ਦੇਖੋ ਰੈਡੀ ਕਰਵਾਇਆ ਹੈਗਾ। ਕਾਫੀ ਵੱਡਾ ਫਲੇਅਰ ਹੈ ਇਹਦਾ, ਪਰਪਲ ਕਲਰ ਆ ਤੇ ਪਿਓਰ ਕਰੇਪ ਦੀ ਦੇਖੋ ਇਹਦੀ ਫੈਬਰਿਕ ਆ। ਸਾਰਾ ਕੈਮਰਾ ਘੁਮਾ ਕੇ ਆਪਾਂ ਤੁਹਾਨੂੰ ਸਾਰਾ ਦਿਖਾ ਦਿੰਨੇ ਆਂਗੇ। ਅਨਾਰਕਲੀ ਆਪਾਂ ਨੇ ਰੈਡੀ ਕਰਵਾਇਆ ਹੈਗਾ। ਹਾਂਜੀ, ਦੇਖੋ ਆਪਾਂ ਕਾਫੀ ਵੱਡਾ ਫਲੇਅਰ ਆ। ਦੇਖੋ ਅਨਾਰਕਲੀ ਆਪਾਂ ਇਦਾਂ ਰੈਡੀ ਕਰਵਾਈ ਹੈ। ਪਰਪਲ ਕਲਰ ਹੈਗਾ ਤੇ ਇਹਦਾ ਆਪਾਂ ਪਿਓਰ ਜਿਹੜੀ ਕਰੇਪ ਆ ਗਈ ਉਹਦੀ ਫੈਬਰਿਕ ਆ, ਡਾਈ ਕਰਵਾਇਆ ਕਲਰ ਆਪਾਂ ਨੇ ਹੈਂਡ ਵਰਕ ਦੇ ਵਿੱਚ, ਟੋਟਲ ਹੈਂਡ ਦੇ ਵਿੱਚ ਰੈਡੀ ਕਰਵਾਇਆ। ਦੇਖੋ ਇਹ ਫਰੰਟ ਬੈਕ ਦੇ ਉੱਪਰ ਹੀ ਵਰਕ ਆਊਗਾ। ਆਪਾਂ ਅਨਾਰਕਲੀ ਦਾ ਫਲੇਅਰ ਜਦੋਂ ਹੈਗਾ, ਇਹਦੇ ਬੈਕ ਸਾਈਡ ਵੀ ਵਰਕ ਆਊਗਾ, ਇਹਦੇ ਫਰੰਟ ਸਾਈਡ ਵੀ ਵਰਕ ਆਊਗਾ। ਦੇਖੋ ਉੱਪਰ ਵੀ ਇਹਦੇ ਸਾਰੇ ਵਰਕ ਆ। ਕਾਫੀ ਸੋਹਣੀ ਵਧੀਆ ਫਿਨਿਸ਼ਿੰਗ ਹੋਈ ਹੋਈ ਹੈ ਵਰਕ ਦੀ। ਟੋਟਲ ਹੈਂਡ ਦੇ ਵਿੱਚ ਆਪਾਂ ਨੇ ਤਿਆਰ ਕਰਵਾਇਆ। ਐਦਾਂ ਦੇਖੋ ਇਹਦੀ ਬਾਂਹ ਦੇ ਉੱਪਰ ਵਰਕ ਆ, ਆਹ ਵਾਲਾ ਦੇਖੋ ਐਵੇਂ ਵਧੀਆ ਪੂਰਾ ਬਾਂਹ ਦੇ ਉੱਪਰ ਵਰਕ ਆ। ਟੋਟਲ ਹੈਂਡ ਦੇ ਵਿੱਚ ਆਪਾਂ ਨੇ ਰੈਡੀ ਕਰਵਾਇਆ ਹੈਗਾ। ਦੇਖੋ ਕਾਫੀ ਸੋਹਣੀ ਆਪਣੀ ਅਨਾਰਕਲੀ ਤਿਆਰ ਹੋਈ ਹੈਗੀ। ਤੁਸੀਂ ਆਪਣਾ ਕਿਸੇ ਵੀ ਫੈਬਰਿਕ ਦੇ ਵਿੱਚ, ਕਿਸੇ ਵੀ ਕਲਰ ਦੇ ਵਿੱਚ ਇਦਾਂ ਕਰਵਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਆਪਣਾ ਇਹ ਨਾ ਤਿਆਰ ਹੋਇਆਗਾ ਅਨਾਰਕਲੀ ਸੂਟ, ਕਾਫੀ ਸੋਹਣਾ ਬਣਿਆ ਹੋਇਆ ਹੈਗਾ। ਤੇ ਨਾਲ ਦੇਖੋ ਇਹਦੇ ਆਪਾਂ ਪਜਾਮੀ ਰੈਡੀ ਕਰਵਾਈ ਹੈ। ਤੁਸੀਂ ਆਪਣਾ ਸ਼ਰਾਰਾ, ਗਰਾਰਾ ਹਨਾ, ਜੇ ਪਲਾਜੋ, ਪੈਂਟ ਪਲਾਜੋ ਜਿਵੇਂ ਤਿਆਰ ਕਰਵਾਉਣਾ ਉਵੇਂ ਕਰਵਾ ਸਕਦੇ ਹੋ। ਇਹਦੇ ਕੋਈ ਵਰਕ ਨਹੀਂ ਹੈਗਾ। ਨਾਲ ਦੇਖੋ ਇਹਦੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ। ਪਿਓਰ ਔਰਗੈਂਜ਼ਾ ਦਾ ਦੁਪੱਟਾ ਆਪਾਂ ਨੇ ਵਿਦਆਊਟ ਵਰਕ ਆ ਇਹ, ਪੇਸਟਿੰਗ ਪੱਟੀ ਲਗਾ ਕੇ ਆਪਾਂ ਨੇ ਇਹਨੂੰ ਰੈਡੀ ਕਰਵਾਇਆ। ਦੇਖੋ ਦੁਪੱਟੇ ਨੂੰ ਪੇਸਟਿੰਗ ਪੱਟੀ ਲੱਗੀ ਹੋਈ ਹੈਗੀ। ਐਦਾਂ ਲੇਅਰਾਂ ਨੇਗੀਆਂ ਸਾਰੇ ਦੁਪੱਟੇ ਦੇ ਵਿੱਚ।
ਐਵੇਂ ਆਪਾਂ ਨੇ ਰੈਡੀ ਕਰਵਾਇਆ ਸਾਰਾ ਦੁਪੱਟਾ। ਤੁਸੀਂ ਵਰਕ ਦੇ ਨਾਲ ਵੀ ਦੁਪੱਟਾ ਲੈ ਸਕਦੇ ਹੋ। ਅਗਰ ਤੁਸੀਂ ਅਨਾਰਕਲੀ ਦੇ ਨਾਲ ਵਰਕ ਕਰਵਾਉਣਾ ਆਹ ਹਨਾ, ਫੋਰ ਸਾਈਡ ਤੁਸੀਂ ਆਪਣਾ ਵਰਕ ਕਰਵਾ ਸਕਦੇ ਹੋ ਵਿੱਚ ਬੂਟੀ ਵਾਲਾ, ਉਹ ਜਿਵੇਂ ਤੁਹਾਡੀ ਪਸੰਦ ਹੈ ਤੁਸੀਂ ਉਵੇਂ ਕਰਵਾ ਸਕਦੇ ਹੋ। ਇਹ ਕਸਟਮਰ ਨੇ ਆਪਣਾ ਐਦਾਂ ਰੈਡੀ ਕਰਵਾਇਆ। ਦੇਖੋ, ਕਾਫੀ ਸੋਹਣਾ ਆਪਣਾ ਦੁਪੱਟਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ। ਕਾਫੀ ਵਧੀਆ ਫਿਨਿਸ਼ਿੰਗ ਆਉਂਦੀ ਹੈ ਪਿਓਰ ਔਰਗੈਂਜ਼ਾ ਦੇ ਉੱਪਰ। ਤੇ ਆਪਣਾ ਇਹ ਸਾਰਾ ਅਨਾਰਕਲੀ ਜਿਹੜਾ ਰੈਡੀ ਹੋਇਆ ਹੈਗਾ। ਸਾਰਾ ਤੁਸੀਂ ਆਪਣਾ ਦੇਖ ਕੇ ਜਿਵੇਂ ਤੁਹਾਨੂੰ ਪਸੰਦ ਹੋਇਆ, ਜਿਹੜੇ ਵੀ ਕਲਰ ਦੇ ਵਿੱਚ ਤੁਸੀਂ ਆਪਣਾ ਹਨਾ, ਫਲੇਅਰ ਤੁਹਾਨੂੰ ਪੂਰਾ ਮਿਲੂਗਾ। ਤੁਹਾਨੂੰ ਫਲੇਅਰ ਦੱਸਣ ਦੀ ਜ਼ਰੂਰਤ ਨਹੀਂ ਹੈਗੀ, ਤੁਹਾਨੂੰ ਕਾਫੀ ਵਧੀਆ ਫਲੇਅਰ ਦੇ ਨਾਲ ਆਪਾਂ ਦੇਵਾਂਗੇ। ਤੇ ਇਹਦਾ ਨਾ ਸਾਰਾ ਆਪਾਂ ਟੋਟਲ ਹੈਂਡ ਦੇ ਵਿੱਚ ਤਿਆਰ ਕਰਵਾਇਆ ਹੈਗਾ। ਕਾਫੀ ਸੋਹਣਾ ਖੂਬਸੂਰਤ ਲੁੱਕ ਵਾਲਾ ਆਪਣਾ ਅਨਾਰਕਲੀ ਤਿਆਰ ਹੋਇਆ ਹੈਗਾ। ਤੁਸੀਂ ਸੇਮ ਟੂ ਸੇਮ ਤਿਆਰ ਕਰਵਾ ਸਕਦੇ ਹੋ। ਆਪਣਾ ਕਲਰ ਵਗੈਰਾ ਵਿੱਚੋਂ ਚੇਂਜ ਕਰਕੇ ਹਨਾ, ਤੁਸੀਂ ਆਪਣਾ ਵਰਕ ਕੱਟ ਕਰਕੇ ਹਨਾ, ਜਿਵੇਂ ਤੁਹਾਨੂੰ ਪਸੰਦ ਹੋਇਆ, ਘੱਟ ਵਰਕ ਦੇ ਨਾਲ, ਕੱਲਾ ਘੇਰੇ ਘੇਰੇ ਤੇ ਵਰਕ ਦੇ ਨਾਲ, ਇਸ ਨੂੰ ਹੋਰ ਜ਼ਿਆਦਾ ਹੈਵੀ ਬਣਾਉਣਾ ਗਾ, ਨਾਲ ਪਲਾਜ਼ੋ ਵਗੈਰਾ ਤੇ ਵਰਕ ਨਾਲ, ਦੁਪੱਟੇ ਦੇ ਨਾਲ, ਜਿਵੇਂ ਤੁਹਾਨੂੰ ਪਸੰਦ ਹੋਇਆ ਉਵੇਂ ਆਪਣਾ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਵਰਕ ਦੀ ਡਿਟੇਲ, ਫੈਬਰਿਕ ਦੀ ਡਿਟੇਲ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਹਾਂ ਕਿਵੇਂ ਤੁਸੀਂ ਆਪਣੇ ਫੈਬਰਿਕ ਚੇਂਜ ਕਰ ਸਕਦੇ ਹੋ, ਕਿਵੇਂ ਤੁਸੀਂ ਆਪਣਾ ਵਰਕ ਚੇਂਜ ਕਰ ਸਕਦੇ ਹੋ ਹਨਾ, ਤੇ ਕਿਵੇਂ ਆਪਣਾ ਵਰਕ ਸਕਿਪ ਕਰਵਾ ਕੇ, ਐਡ ਕਰਵਾ ਕੇ ਤੁਸੀਂ ਨਾ ਉਸ ਦਾ ਆਪਣਾ ਬੁਟੀਕ ਤੋਂ ਸੂਟ ਤਿਆਰ ਕਰਵਾਉਣ ਦਾ ਆਪਣਾ ਇਹੀ ਫਾਇਦਾ ਹੁੰਦਾ ਗਾ ਵੀ ਆਪਣਾ ਡਿਜ਼ਾਈਨ ਆਪਣੇ ਅਕੋਰਡਿੰਗ ਆਪਾਂ ਆਪਣਾ ਹਨਾ ਜਿਹੜਾ ਚੇਂਜ ਹੈ ਉਹ ਕਰ ਸਕਦੇ ਹੁੰਦੇ ਹੈਗੇ। ਜੇ ਘੇਰੇ ਵਾਲਾ ਵਰਕ ਉਹਨੂੰ ਸੈਂਟਰ ਪੈਨਲਾਂ 'ਚ ਚੇਂਜ ਕਰ ਸਕਦੇ ਹਾਂ, ਜੇ ਸੈਂਟਰ ਪੈਨਲ ਹੈ ਤਾਂ ਉਹਨੂੰ ਘੇਰੇ ਵਾਲਾ, ਤੇ ਉਹੀ ਵਰਕ ਆਪਾਂ ਸੇਮ ਬਾਟਮ ਤੇ ਨਾ ਜਿਵੇਂ ਆਪਾਂ ਪਸੰਦ ਕਰਦੇ ਆਂਗੇ ਆਪਾਂ ਉਵੇਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹਾਂਗੇ। ਹਾਂਜੀ, ਸਾਰੇ ਡਿਟੇਲਸ ਨੂੰ ਆਪਣੇ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਸਾਡੇ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।